ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਪਵਿੱਤਰ ਧਰਤੀ ਡਰੋਲੀ ਭਾਈ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ, ਡਰੋਲੀ ਭਾਈ ਪਿੰਡ ਦੇ ਵਿੱਚ ਆ ਤੇ ਜ਼ਿਲ੍ਹੇ ਮੋਗੇ ਦਾ ਇਹ ਪਿੰਡ ਆ ਮਿੱਤਰੋ। ਤੇ ਘਰੇਲੂ ਪਰਿਵਾਰ ਦੇ ਘਰੇ ਇੱਕ ਪਹਿਲਾ ਸੂਆ ਝੋਟੀ ਜੋ ਤਿਆਰ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈਆਂ ਦੇ ਨਾਲ ਕਰ ਲੈਂਦੇ ਆ। ਘਰਾਣਾ ਚੰਗਾ ਵਾ ਝੋਟੀ ਦਾ, ਟਿਕਾਣਾ ਚੰਗਾ ਵਾ ਝੋਟੀ ਦਾ, ਸਾਰੀ ਗੱਲਬਾਤ ਹੀ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਬਾਈ, ਵਧੀਆ ਜੀ ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ ਜੀ? ਚਲੋ ਸ਼ੁਕਰ ਹੈ। ਇੱਕ ਵਾਰੀ ਆਪਣਾ ਐਡਰੈਸ ਘਰ ਦਾ ਦੱਸ ਦਈਏ ਬਾਈ, ਕਿੱਥੇ ਰਹਿ ਗਿਆ
ਐਡਰੈਸ ਬਾਈ ਆਪਣਾ ਭਾਈ ਪੱਤੀ ਤੇ ਅਗਵਾੜ ਵੀ ਭਾਈ ਕਹੀ ਹੈ ਜੀ।
ਜੀ? ਠੀਕ ਆ ਬਾਈ। ਅੱਛਾ, ਨਾਮ ਕੀ ਹੈ ਬਾਈ ਆਪਣਾ?
ਤੇ ਨੇੜੇ ਨਾਮ ਮੇਰਾ ਸੁਖਦੇਵ ਸਿੰਘ ਹੈ ਜੀ, ਵੈਸੇ ਬੱਬੂ ਵੀ ਕਹਿੰਦੇ ਆ।
ਠੀਕ ਹੈ, ਗੁਰਦੁਆਰਾ ਵੀ ਨੇੜੇ ਆ ਗਿਆ ਹਨਾ ਬਾਈ ਅੱਜ?
ਹਾਂਜੀ, ਗੁਰਦੁਆਰਾ ਅਟਾਰੀ ਸਾਹਿਬ ਦੇ ਨੇੜੇ ਜੀ।
ਅਟਾਰੀ ਸਾਹਿਬ ਗੁਰਦੁਆਰਾ ਬਿਲਕੁਲ ਨੇੜੇ ਆ ਮਿੱਤਰੋ, ਪਵਿੱਤਰ ਗੁਰਦੁਆਰਾ, ਪਵਿੱਤਰ ਧਰਤੀ ਤੇ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ।
ਹਾਂਜੀ,
ਅੱਛਾ, ਤੇ ਬਾਈ ਝੋਟੀ ਇਹ ਪਹਿਲਾਂ ਨਹੀਂ ਸੂੰਦੀ ਆਪਣੀ?
ਪਹਿਲਾਂ ਆਪਣੀ ਝੋਟੀ ਜੀ ਅੱਠ ਅੱਠ ਕੁ ਦਿਨ ਰਹਿੰਦੇ ਸੀ ਸੂਣ ਚ।
ਅੱਛਾ, ਹਜੇ ਗਿਣਤੀ ਮੁਤਾਬਕ ਦਿਨ ਪੂਰੇ ਹੋਣ 'ਚ ਵੀ ਅੱਠ ਪਏ ਆ।
ਹਾਂਜੀ, ਅੱਠ ਦਿਨ ਰਹਿੰਦੇ ਜੀ।
ਠੀਕ ਆ ਬਾਈ, ਮਾਂ ਦਾ ਦੁੱਧ ਕਿੰਨਾ ਕੁ ਸੀ ਇਹਦੀ ਦਾ?
ਮਾਂ ਦਾ ਦੁੱਧ ਸੀਗਾ ਜੀ ਚੌਦਾਂ ਕਿਲੋ।
ਠੀਕ ਆ, ਤੇ ਉਮਰ ਕਿੰਨੀ ਦੀ ਹੋ ਗਈ ਬਾਈ ਇਹ?
ਉਮਰ ਇਹ ਸਾਢੇ ਕੁ ਤਿੰਨ ਸਾਲ ਦੀ ਹੈ।
ਸਾਢੇ ਤਿੰਨ, ਚਾਰ ਦੰਦ ਹੋ ਗਈ ਹੋਊਗੀ ਫਿਰ ਹਨਾ।
ਹਾਂਜੀ,
ਠੀਕ ਆ ਬਾਈ। ਅੱਛਾ, ਤੇ ਇਹ ਮੰਨ ਲਾ ਰੇਟ ਹੁਣ ਕੀ ਤੈਅ ਕੀਤਾ ਇਹਦਾ ਬਾਈ?
ਰੇਟ ਬਾਈ ਇੱਕ ਲੱਖ ਪੰਜ ਹਜ਼ਾਰ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਇਆ ਮਾਣ ਤਾਣ ਹੋ ਜੂ ਇਹਦੇ ਵਿੱਚੋਂ ਬਾਈ।
ਹੋ ਜੂਗਾ ਜੀ ਮਾਨਤਾ।
ਠੀਕ ਆ ਬਾਈ, ਤੋਰ ਦਈਏ ਮਾੜਾ ਜਿਹਾ, ਕੱਢ ਦਈਏ ਬਾਹਰੋਂ। ਲੈ ਮਿੱਤਰੋ, ਪਹਿਲਣ ਝੋਟੀ ਆ, ਦਿਨ ਹਜੇ ਗਿਣਤੀ ਮੁਤਾਬਕ ਕਹਿੰਦੇ ਅੱਠ ਦਿਨ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ, ਤੇ ਕੋਈ ਦੋ ਚਾਰ ਦਿਨ ਉੱਪਰ ਲੈ ਗਈ, ਦਸਾਂ ਦਿਨਾਂ ਦੀ ਕੱਚੀ ਗਿਣ ਲਿਓ। ਥੱਲੋਂ ਥੱਲੋਂ ਬੜੀ ਪੱਧਰੀ ਆ ਝੋਟੀ, ਬਣੂਗੀ ਬਹੁਤ, ਨਖੇਰਾਂ ਬਹੁਤ ਚੰਗੀਆਂ ਨਖੇਰੂਗੀ, ਕਿਉਂਕਿ ਮੈਨੂੰ ਪਤਾ ਝੋਟੀ ਦੇ ਕੋਲ ਖੜਾ। ਥੱਲੋਂ ਥੱਲੋਂ ਪੂਰੀ ਵਧੀਆ ਬਣੂਗੀ, ਫਸਟ ਕਲਾਸ।
ਕੜਾ ਆ
ਪਿਊਸ ਕਰ ਲਾ ਵੀ। ਥੱਲੋਂ ਥੱਲੋਂ ਝੋਟੀ ਬੜੀ ਖਬਰਦਾਰ ਆ। ਲੈ ਵੀ ਲੇਵਾ ਲੂਵਾ ਨਜ਼ਦੀਕ ਤੋਂ ਕਰਕੇ ਤੁਹਾਨੂੰ ਮੈਂ ਵਿਖਾ ਦਿੰਦਾ। ਸਿੰਗ ਗੋਲ ਆ, ਕੱਦ ਬਹੁਤ ਆ ਝੋਟੀ ਦਾ, ਸਾਢੇ ਤਿੰਨ ਸਾਲ ਇਹਦੀ ਉਮਰ ਆ, ਦੰਦਾਂ ਦੇ ਵਿੱਚ ਚਾਰ ਦੰਦ, ਚਾਰ ਦੋ ਦੰਦ ਆ। ਇਹ ਮੌਕੇ ਤੇ ਆ ਕੇ ਤੁਸੀਂ ਆਪ ਚੈੱਕ ਕਰ ਲਿਆ ਜੇ, ਮੈਂ ਵੇਖੇ ਨਹੀਂ, ਕਿਉਂਕਿ ਝੋਟੀ ਥੋੜੀ ਜਿਹੀ ਬਾਈ ਹੁਣਿਆਂ ਦਾ ਘਰ ਅੰਦਰਲੇ ਪੱਖ ਤੇ ਆ ਗਿਆ, ਤੇ ਜਦੋਂ ਅੰਦਰਲੇ ਪੱਖ ਤੇ ਕਿਸੇ ਵੀ ਕਿਸਾਨ ਭਰਾ ਦਾ ਘਰ ਆ, ਉਹਦੇ ਪਸ਼ੂ ਆ ਜਿਹੜੇ ਉਹ ਡਰਦੇ ਹੁੰਦੇ ਆ ਮਿੱਤਰੋ। ਪਹਿਲੇ ਸੂਏ ਦੇ ਵਿੱਚ ਵੱਡੀਆਂ ਮੱਲਾਂ ਮਾਰੂਗੀ, ਦੁੱਧ ਦਸ ਗਿਆਰਾਂ ਕਿਲੋ ਟੌਰਾਂ ਨਾਲ ਦੇ ਜੂਗੀ। ਸਿੰਗ ਨਿੱਕਾ ਜਮਾਂ ਗੋਲ ਸਿੰਗ ਦੀ ਝੋਟੀ ਆ। ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ ਵਾ। ਘਰੇਲੂ ਪਰਿਵਾਰ ਦੇ ਘਰੇ ਸੁਖਦੇਵ ਸਿੰਘ ਬਾਈ ਦੇ ਕੋਲੇ ਇਹ ਝੋਟੀ ਆ। ਨੰਬਰ ਆਪਾਂ ਲੈ ਲੈਣੇ ਬਾਈ, ਨੰਬਰ ਦੱਸੀਏ ਆਪਣਾ
ਨੱਬੇ ਚਾਰ ਬਾਰਾਂ ਜ਼ੀਰੋ ਇਕਿਆਲੀ ਉਨੱਤੀ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਨੱਬੇ ਚਾਰ ਬਾਰਾਂ ਜ਼ੀਰੋ ਇਕਿਆਲੀ ਉਨੱਤੀ ਜੀ।
ਨੱਬੇ ਚਾਰ ਬਾਰਾਂ ਜ਼ੀਰੋ ਇਕਿਆਲੀ ਉਨੱਤੀ।
ਹਾਂਜੀ,
ਠੀਕ ਹੈ, ਇਸ ਨੰਬਰ ਤੇ ਤੁਸੀਂ ਕਰਨੀ ਹੈ ਮਿੱਤਰੋ ਬਾਈ ਦੇ ਨਾਲ ਗੱਲ।
ਇੱਕ ਨੰਬਰ ਹੋਰ ਆ ਜੀ ਆਪਣਾ ਤਿਰਾਸੀ ਛੇ ਸੌ ਤਰਾਨਵੇਂ ਸੱਤ ਪੈਂਹਠ, ਤਿਰਾਸੀ ਛੇ ਸੌ ਤਰਾਨਵੇਂ ਸੱਤ ਪੈਂਹਠ ਜੀ, ਤਰਾਨਵੇਂ ਸੱਤ ਪੈਂਹਠ।
ਹਾਂਜੀ, ਦੱਸ ਦਿਓ ਜੀ ਉਹ ਵੀ ਜੀ। ਇੱਕ ਵਾਰੀ ਹੋਰ ਬੋਲ। ਤਿਰਾਸੀ ਛੇ ਸੌ ਤਰਾਨਵੇਂ ਸੱਤ ਪੈਂਹਠ, ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ। ਇੱਕ ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਇੱਕ ਬੋਲਿਆ ਹੋਇਆ।
ਦੋਵਾਂ ਨੰਬਰਾਂ ਦੇ ਵਿੱਚੋਂ ਜਿਹੜਾ ਨੰਬਰ ਤੁਹਾਨੂੰ ਤੁਸੀਂ ਗੱਲਬਾਤ ਕਰਨੀ ਹੋਈ, ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ।